ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਹੁਣ ਝੋਨੇ ਲੱਗਣ ਦੀ ਤਿਆਰੀ ਸ਼ੁਰੂ ਹੋ ਰਹੀ ਹੈ। ਆਪਣੇ ਕਿਸਾਨ ਵੀਰ ਸਪਰੇਅ ਵੀ ਲੈ ਕੇ ਜਾਣ ਲੱਗੇ ਕੱਖਾਂ ਵਾਲੀ ਜਾਂ ਖਾਦ ਖੂਦ ਵਗੈਰਾ ਜਿਹੜੀ ਪਾਣੀ ਹੈ। ਤੇ ਪਰ ਕਿਸਾਨ ਵੀਰੋ, ਜਿਹੜੀ ਆਪਾਂ ਵੀਡੀਓ ਹੁਣ ਬਣਾ ਰਹੇ ਹਾਂ, ਉਹ ਕੱਖਾਂ ਵਾਸਤੇ ਹੈ, ਕਿਉਂਕਿ ਕੱਖਾਂ ਦਾ ਮੇਨ ਮੁੱਦਾ ਹੁੰਦਾ ਹੈ। ਚਲੋ ਕਈ ਥਾਵਾਂ ਤੇ ਪੱਕੇ ਵਾਹਣ ਹੈ, ਕਈ ਕਿਸਾਨ ਵੀਰ ਕਹਿ ਦਿੰਦੇ ਆ ਵੀ ਪੱਕੇ ਵਾਹਣ ਆ, ਸਾਡੇ ਬਹੁਤ ਘੱਟ ਕੱਖ ਹੁੰਦੇ ਆ। ਚਲੋ ਉਹ ਆਪਦੀ ਕੋਈ ਵੀ ਸਸਤੀ ਸਪਰੇਅ ਜੋ ਵੀ ਤੁਹਾਨੂੰ ਵਧੀਆ ਲੱਗਦੀ ਹੈ, ਜਿਹਦਾ ਰਿਜ਼ਲਟ ਲਿਆ, ਉਹ ਤੁਸੀਂ ਕਰ ਸਕਦੇ ਹੋ। ਪਰ ਸਾਡੇ ਏਰੀਏ 'ਚ ਇੱਧਰ ਕਈਆਂ ਨੂੰ ਹਜੇ ਦੂਜਾ ਸਾਲ ਹੈ, ਪਹਿਲਾ ਸਾਲ ਹੈ ਝੋਨੇ ਲੱਗਦੇ ਆ, ਲੱਗਣ ਨੂੰ ਤੀਜਾ ਸਾਲ ਹੋਇਆ ਕਈਆਂ ਨੂੰ, ਤੇ ਉੱਥੇ ਜਿਹੜੇ ਕੱਖਾਂ ਦੀ ਸਮੱਸਿਆ ਜ਼ਿਆਦਾ ਹੈ, ਜਿਹੜੇ ਜਿੱਥੇ ਆਪਣੇ ਇੱਧਰਲੇ ਏਰੀਏ 'ਚ ਨਵੇਂ ਲੱਗਣ ਲੱਗੇ ਆ। ਤਾਂ ਉਹ ਕਿਸਾਨ ਵੀਰ ਕਈ ਕੀ ਕਰਦੇ ਆ, ਹੁਣ ਜਿਹੜਾ ਜ਼ਿਆਦਾ ਰੁਝਾਨ ਚੱਲਣ ਲੱਗ ਗਿਆ ਆਪਣਾ ਪੈਂਡਾਮੈਥਰਿਨ 38.7 ਵਾਲੀ, ਇਹ ਕਈ ਕਿਸਾਨ ਵੀਰ ਕੀ ਕਰਦੇ ਆ, ਇਹਦਾ ਲੀਟਰ ਪਾ ਲੈਂਦੇ ਆ ਵੀ ਲੀਟਰ, ਤੇ ਜਾਂ ਕਈ ਕਿਸਾਨ ਵੀਰ ਪਟੀਲਾ ਕਰੋਲ ਕਰਦੇ ਆ 37% ਵਾਲੀ। ਤੇ ਪਰ ਕਿਸਾਨ ਵੀਰੋ, ਜਿਹੜਾ ਇਹ ਲੀਟਰ ਦੀ ਜਗ੍ਹਾ ਤੇ ਤੁਸੀਂ, ਹਜੇ ਕਈ ਕਿਸਾਨ ਵੀਰ ਲੀਟਰ ਪਾਉਂਦੇ, ਕੱਖ ਹੋ ਜਾਂਦੇ ਆ, ਪਰ ਤੁਸੀਂ ਇਹ ਲੀਟਰ ਪਾਉਣ ਦੀ ਬਜਾਏ ਤੁਸੀਂ 700 ml ਇਹਨੂੰ ਪਾਓ ਤੇ 400 ਗ੍ਰਾਮ ਪਟੀਲਾ ਕਲੋਰ। ਜਿਹੜੇ 300 ml ਦੇ ਆਪਣੇ ਪੈਸੇ ਵੱਧ ਲੱਗਦੇ ਆ, ਤੁਸੀਂ ਖਰਚਾ ਉਨਾ ਹੀ ਆਊਗਾ। ਜਿਵੇਂ ਤੁਸੀਂ ਆਹ ਲੀਟਰ ਪਾ ਰਹੇ ਹੋ, ਤਾਂ ਮੇਰੇ ਆਖੇ ਤੁਸੀਂ 700 ml ਇਹ ਤੇ 400 ਗ੍ਰਾਮ ਪਟੀਲਾ ਕਲੋਰ 37% ਵਾਲੀ, ਦੋਨੇ ਮਿਕਸ ਕਰਕੇ ਕਰੋ, ਤੁਹਾਡੇ ਗਰੰਟੀ ਹੈ ਕੱਖ ਨਹੀਂ ਹੋਣਗੇ ਕਿਸੇ ਵੀ ਕਿਸਮ ਦੇ। ਹਾਂ, ਜਿਹੜੇ ਆਪਣੇ ਪਾਇਰਾਜਾ ਸਫਲਾਰ ਆਉਂਦੀ ਹੈ, ਮੋਥਰੇ ਵਾਲੀ ਪੁੜੀ ਕਹਿ ਦਿੰਦੇ ਆਪਾਂ ਸਾਥੀ ਵਾਲੀ, ਉਹ ਮੋਥਰੇ ਵਾਲਾ ਨਹੀਂ ਕੰਟਰੋਲ ਕਰਨਾ ਇਹਨਾਂ ਨੇ, ਮੋਥਰੇ ਵਾਲੀ ਅਲੱਗ ਤੁਹਾਨੂੰ ਇਹਦੇ ਵਿੱਚ ਮਿਕਸ ਕਰਨੀ ਪਊਗੀ। ਪਰ ਜਿਹੜੇ ਦੂਜੇ ਹੈ ਕੱਖ, ਉਹ ਕੋਈ ਕੱਖ ਨਹੀਂ ਹੋਣਗੇ ਝੋਨੇ ਤੋਂ ਇਲਾਵਾ। ਹਾਂ, ਪਰ ਤੁਹਾਡਾ ਖਰਚਾ ਓਨਾ ਹੀ ਹੋਊਗਾ। ਮਤਲਬ ਵੀ ਇਹਦੇ ਲੀਟਰ ਦੀ ਜਗ੍ਹਾ ਤੇ ਤੁਸੀਂ 1 ਲੀਟਰ ਦੀ ਜਗ੍ਹਾ ਤੇ ਤੁਸੀਂ 700 ml ਪਾਓ ਤੇ 400 ਗ੍ਰਾਮ ਇਹ, ਤੁਹਾਡਾ ਖਰਚਾ ਓਨਾ ਹੀ ਲੀਟਰ ਜਿੰਨਾ ਹੋਊਗਾ, ਪਰ ਗਰੰਟੀ ਹੈ ਤੁਹਾਡੇ ਕੱਖ ਨਹੀਂ ਹੋਣਗੇ 1% ਵੀ। ਤੇ ਜਿਹੜੀ ਤੁਸੀਂ ਮੋਥਰੇ ਵਾਲੀ ਪਾਣੀ ਆ, ਉਹ ਅਲੱਗ ਤੋਂ ਪਾਣੀ ਹੈ, ਜਿਹੜੀ ਆਪਣੇ ਪਾਇਰਾਜੋ ਸਫਰਾਨ ਆਉਂਦੀ ਹੈ, ਉਹ ਅਲੱਗ ਤੋਂ ਪਾਣੀ ਹੈ, ਪਰ ਇਹ ਤੁਹਾਡੇ ਹੋਰ ਕੋਈ ਕੱਖ ਨਹੀਂ ਹੋਣਗੇ। ਤੇ ਆਹ ਜਿਹੜੀ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ, ਆਹ ਦਾਣੇਦਾਰ ਜਿਵੇਂ ਪੈਂਡਾਮੈਥਰਿਨ ਦਾਣੇਦਾਰ ਆ ਗਈ, ਤੇ ਆਪਣੇ ਜਿਹੜਾ ਆਪਾਂ ਮੋਥਰੇ ਵਾਲੀ ਆ, ਉਹ ਵੀ ਦਾਣੇਦਾਰ ਇਹਦੇ ਵਿੱਚ ਮਿਕਸ ਹੈ, ਦੋ ਸਾਲਟ ਇਹਦੇ ਵਿੱਚ ਮਿਕਸ ਹੈ, ਆਪਣੇ ਪੈਂਡਾਮੈਥਰਿਨ ਤੇ ਪਾਇਰਾਜੋ ਸਫਲਾਰਨ ਇਹਦੇ ਵਿੱਚ ਮਿਕਸ ਹੈ। ਤੇ ਇਹ ਅਜੇ ਅਸੀਂ ਰਿਜ਼ਲਟ ਨਹੀਂ ਦੇਖੇ, ਇਹ ਵੀ ਕਿਸਾਨ ਵੀਰ ਕਿੱਲੇ 2 ਕਿੱਲੇ 'ਚ ਵਰਤ ਕੇ ਦੇਖ ਸਕਦੇ ਆ, ਇਹਦੇ ਹੋ ਸਕਦਾ ਰਿਜ਼ਲਟ ਵਧੀਆ ਆਣ, ਕਿਉਂਕਿ ਕਈ ਵਾਰੀ ਆਪਾਂ ਪਟੀਲਾ ਕਲੋਰ ਕਰਦੇ ਆ ਜਾਂ ਫਿਰ ਪੈਂਡੀ ਕਰਦੇ ਆ, ਕਈ ਵਾਰੀ ਮੋਟਾ ਫੁਹਾਰਾ ਜਿਹਾ ਕਰਦੇ ਆ ਆਪਾਂ, ਉਹਦੇ ਨਾਲ ਹਾਂ, ਆਪਣੇ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਹਵਾ ਇੱਕ ਸਾਈਡ ਤੇ ਹਵਾ ਕਈ ਵਾਰ ਚੱਲਦੀ ਹੋਵੇ ਤਾਂ ਦਵਾਈ ਸਾਈਡ ਤੇ ਚਲੀ ਜਾਂਦੀ ਹੈ ਤੇ ਜਿੱਥੇ ਦਵਾਈ ਰਹਿ ਗਈ ਉੱਥੇ ਕੱਖ ਹੋਣ ਦੇ ਚਾਂਸ ਹੋ ਜਾਂਦੇ ਆ। ਇਸ ਕਰਕੇ ਇਹਦਾ ਰਿਜ਼ਲਟ ਵੀ ਆਉਣ ਦੇ ਚਾਂਸ ਵੱਧ ਹੈ, ਕਿਉਂਕਿ ਦਾਣੇਦਾਰ ਹੈ। ਇਹਨੂੰ ਤੁਸੀਂ ਕਿਸੇ ਵੀ ਦਾਣੇਦਾਰ ਦੇ ਵਿੱਚ ਪਾ ਕੇ ਛਿੱਟਾ ਦੇ ਸਕਦੇ ਹੋ। ਕਿਸੇ ਵੀ ਦਾਣੇਦਾਰ 'ਚ, ਸੁਪਰ 'ਚ, DAP 'ਚ, ਯੂਰੀਆ 'ਚ, ਕਿਸੇ ਵੀ ਇਹਨੂੰ ਤੁਸੀਂ ਛਿੱਟਾ ਦੇ ਸਕਦੇ ਹੋ। ਇਹਦੇ ਵਿੱਚ ਦੋ ਟੈਕਨੀਕਲ ਹੈ। ਤੇ ਕਿਸਾਨ ਵੀਰੋ, ਆਹੀ ਦੱਸਣ ਵਾਸਤੇ ਵੀਡੀਓ ਬਣਾਈ ਸੀ। ਆਹ ਜਿਹੜੇ ਕਿਸਾਨ ਵੀਰਾਂ ਦੇ ਕੱਖ ਜ਼ਿਆਦਾ ਹੁੰਦੇ ਆ ਝੋਨੇ 'ਚ, ਤੁਸੀਂ ਦੋਨੇ ਮਿਕਸ ਕਰਕੇ ਕਰੋ, 700 ml ਪੈਂਡਾਮੈਥਰਿਨ, 400 ml ਪਟੀਲਾ ਕਲੋਰ, ਦੋਨੇ 37% ਵਾਲੀ ਪਟੀਲਾ ਕਲੋਰ ਤੇ ਆਪਣੇ ਪੈਂਡਾਮੈਥਰਿਨ 38.7 ਵਾਲੀ, ਦੋਨੇ ਅਲੱਗ-ਅਲੱਗ ਘੋਲ ਬਣਾ ਕੇ ਇਕੱਠੇ ਮਿਕਸ ਕਰ ਦਿਓ ਤੇ ਇਹਨੂੰ ਤੁਸੀਂ ਮਿਲਾ ਮਿਕਸ ਕਰਕੇ ਕਰੋ, ਤੁਹਾਡੇ 1% ਵੀ ਕੱਖ ਨਹੀਂ ਹੋਣਗੇ ਗਰੰਟੀ ਨਾਲ। ਆਹੀ ਵੀਡੀਓ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀ ਸੀ, ਆਹੀ ਵੀਡੀਓ ਤੁਹਾਨੂੰ ਦੱਸਣ ਵਾਸਤੇ ਵੀਡੀਓ ਬਣਾਈ ਸੀਗੀ ਵੀ ਮਿਕਸ ਕਰਕੇ ਕਰੋ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਮੇਰੀ ਬੇਨਤੀ ਹੱਥ ਜੋੜ ਕੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿੱਥੇ ਜ਼ਿਆਦਾ ਕੱਖ ਹੁੰਦੇ ਆ ਵੱਧ ਤੋਂ ਵੱਧ ਕਿਸਾਨਾਂ ਨੂੰ ਪਤਾ ਲੱਗ ਸਕੇ। ਮਿਕਸ ਕਰਕੇ ਬਹੁਤ ਐਕਸੀਲੈਂਟ ਰਿਜ਼ਲਟ ਆ ਰਿਹਾ, ਬਹੁਤ ਵਧੀਆ ਰਿਜ਼ਲਟ ਆਣਗੇ ਮਿਕਸ ਕਰਕੇ। ਅਸੀਂ 3-4 ਸਾਲ ਹੋ ਗਏ ਤਜਰਬਾ ਕਰਦੇ ਨੂੰ, ਬਹੁਤ ਸੋਹਣੇ ਰਿਜ਼ਲਟ ਆਉਂਦੇ ਆ। ਨੋਮਨੀਗੋਲਡ ਦੀ ਲੋੜ ਨਹੀਂ ਪੈਣੀ ਤੁਹਾਨੂੰ ਜਿੱਥੇ ਆ ਮਿਕਸ ਕਰਕੇ ਕਰਤੀ। ਆਹੀ ਵੀਰੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ। ਮੇਰੀ ਬੇਨਤੀ ਹੈ, ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਧੰਨਵਾਦ ਜੀ।